ਘਟਦੀ ਵੱਧਦੀ ਬਲੱਡ ਸ਼ੂਗਰ ਨਾਲ ਸੁਭਾਅ ਵਿੱਚ ਤਬਦੀਲੀ ਅਤੇ ਚਿੜਚਿੜੇਪਨ ਵਿੱਚ ਵਾਧਾ ਹੋ ਸਕਦਾ ਹੈ। ਜੇ ਤੁਸੀਂ ਖਾਣਾ ਖਾਣ ਤੋਂ ਪਹਿਲਾਂ ਕਦੇ ਗੁੱਸਾ ਹੋਏ ਹੋ, ਤਾਂ ਤੁਸੀਂ ਸੰਤੁਲਿਤ ਬਲੱਡ ਸ਼ੂਗਰ ਦੇ ਮਹੱਤਵ ਨੂੰ ਸਮਝ ਸਕਦੇ ਹੋ। ਕੁਝ ਸ਼ੂਗਰ ਦੇ ਮਰੀਜ਼ਾਂ ਲਈ ਉਹਨਾਂ ਦੇ ਬਲੱਡ ਸ਼ੂਗਰ ਦੀ ਨਿਗਰਾਨੀ ਕਰਨ ਨਾਲ ਉਹਨਾਂ ਦੀ ਜਾਨ ਬਚ ਸਕਦੀ ਹੈ। ਜੇ ਉਹਨਾਂ ਦੀ ਬਲੱਡ ਸ਼ੂਗਰ ਘੱਟ ਹੋਵੇ, ਤਾਂ ਉਹ ਉਹਨਾਂ ਨੂੰ ਬਿਮਾਰ ਮਹਿਸੂਸ ਕਰਵਾ ਸਕਦੇ ਨੇ ਅਤੇ ਇਸ ਦੇ ਵਧਣ ਨਾਲ ਉਹਨਾਂ ਦੇ ਦਿਲ, ਨਸਾਂ, ਗੁਰਦੇ ਜਾਂ ਅੱਖਾਂ ਦੇ ਨੁਕਸਾਨ ਹੋਣ ਦਾ ਖਤਰਾ ਰਹਿੰਦਾ ਹੈ। ਨਿਯਮਿਤ ਤੌਰ ਤੇ ਜਾਂਚ ਕਰਨ ਦੀ ਮਦਦ ਨਾਲ ਉਹਨਾਂ ਦੇ ਸਿਹਤ ਸੰਭਾਲ ਪੇਸ਼ੇਵਰ ਇਹ ਸਮਝ ਸਕਦੇ ਨੇ ਕਿ ਉਹਨਾਂ ਲਈ ਕਿਹੜਾ ਇਲਾਜ ਸਹੀ ਹੋਏਗਾ, ਤਾਂ ਜੋ ਇਹ ਦੁਬਾਰਾ ਨਾ ਹੋਏ। ਕਿਸੇ ਦੀ ਉਂਗਲੀ ਨੂੰ ਚੁਭਾਉਣਾ ਅਤੇ ਟੈਸਟ ਲਈ ਖੂਨ ਖਿੱਚਣਾ ਡਰਾਉਣਾ ਹੋ ਸਕਦਾ ਹੈ। ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਕੁਝ ਨੁਕਤੇ ਦੇਵਾਂਗੇ ਅਤੇ ਦੱਸਾਂਗੇ ਕਿ ਬਲੱਡ ਸ਼ੂਗਰ ਲੈਵਲ ਨੂੰ ਕਿਵੇਂ ਜਾਂਚਦੇ ਨੇ, ਜੋ ਤੁਸੀਂ ਆਪਣੀ ਕੁਸ਼ਲਤਾ ਵਿੱਚ ਵਧੇਰੇ ਆਤਮ ਵਿਸ਼ਵਾਸ ਪ੍ਰਾਪਤ ਕਰੋਗੇ। ਹਰ ਚੀਜ਼ ਜਿਸ ਦੀ ਤੁਹਾਨੂੰ ਲੋੜ ਹੋਏਗੀ, ਉਸ ਨੂੰ ਇਕੱਠਾ ਕਰਕੇ ਸ਼ੁਰੂ ਕਰੋ। ਬਲੱਡ ਸ਼ੂਗਰ ਜਾਂਚ ਕਰਨ ਵਾਲਾ ਯੰਤਰ ਅਤੇ ਬਲੱਡ ਸ਼ੂਗਰ ਜਾਂਚ ਕਰਨ ਵਾਲੀ ਸਟ੍ਰਿਪ ਦੋਵੇਂ ਇੱਕੋ ਬ੍ਰਾਂਡ ਦੇ ਹੋਣੇ ਚਾਹੀਦੇ ਨੇ। ਇੱਥੇ ਕਈ ਕਿਸਮ ਦੇ ਬਲੱਡ ਸ਼ੂਗਰ ਜਾਂਚ ਕਰਨ ਵਾਲੀਆਂ ਕਿੱਟ ਨੇ। ਇਹਨੂੰ ਗਲੂਕੋਮੀਟਰ ਵੀ ਕਹਿੰਦੇ ਨੇ ਅਤੇ ਜਾਂਚ ਲਈ ਸਟ੍ਰਿਪ ਇੱਕੋ ਤਰ੍ਹਾਂ ਦਾ ਕੰਮ ਕਰਦੇ ਨੇ। ਤੁਹਾਨੂੰ ਇੱਕ ਡਿਸਪੋਜ਼ੇਬਲ ਸੂਈ ਦੀ ਵੀ ਜ਼ਰੂਰਤ ਹੋਏਗੀ ਅਤੇ ਵਰਤੀਆਂ ਸੂਈਆਂ ਰੱਖਣ ਲਈ ਕੰਟੇਨਰ ਦੀ ਵੀ। ਕੁਝ ਐਲਕੋਹਲ ਪੁੰਗ ਅਤੇ ਇੱਕ ਜੋੜਾ ਡਿਸਪੋਜ਼ੇਬਲ ਦਸਤਾਨੇ, ਗਲਵਜ਼। ਇੱਕ ਨੋਟਬੁੱਕ ਨਤੀਜਿਆਂ ਨੂੰ ਰਿਕਾਰਡ ਕਰਨ ਲਈ ਵੀ ਰੱਖੋ। ਹਰ ਚੀਜ਼ ਨੂੰ ਟੇਬਲ ਤੇ ਰੱਖਣਾ ਵਧੀਆ ਤਰੀਕਾ ਹੈ। ਨੰਬਰ ਕਿਸੇ ਡਾਕਟਰ ਦੁਆਰਾ ਫੈਸਲਾ ਕੀਤਾ ਜਾਣਾ ਚਾਹੀਦਾ ਹੈ। ਡਾਕਟਰ ਫੈਸਲਾ ਕਰੇਗਾ ਕਿ ਕਿੰਨੀ ਵਾਰੀ ਅਤੇ ਕਦੋਂ ਟੈਸਟ ਕਰਨੇ ਨੇ ਅਤੇ ਅਸਲ ਵਿੱਚ ਖੂਨ ਵਿੱਚ ਸ਼ੂਗਰ ਦੀ ਕੋਈ ਆਮ ਸੰਖਿਆ ਨਹੀਂ ਹੈ। ਪਰ ਸ਼ੂਗਰ ਦੀ ਮਾਤਰਾ ਲੋਕਾਂ ਲਈ ਖਾਣ ਤੋਂ ਪਹਿਲਾਂ ਚਾਰ ਅਤੇ ਸੱਤ ਅਤੇ ਖਾਣਾ ਖਾਣ ਤੋਂ ਬਾਅਦ ਪੰਜ ਅਤੇ ਦਸ ਦੇ ਵਿਚਕਾਰ ਹੁੰਦੀ ਹੈ। ਆਓ ਅਸੀਂ ਇਸ ਵਿਅਕਤੀ ਦੀ ਮਦਦ ਕਰਨ ਤੋਂ ਸ਼ੁਰੂਆਤ ਕਰਦੇ ਹਾਂ ਜਿਸ ਦੀ ਅਸੀਂ ਹੱਥ ਧੋਣ ਵਿੱਚ ਦੇਖਭਾਲ ਕਰ ਰਹੇ ਹਾਂ। ਫਿਰ ਆਪਣੇ ਹੱਥ ਧੋਵੋ ਅਤੇ ਦਸਤਾਨੇ ਪਹਿਨੋ। ਦੇਖਭਾਲ ਪ੍ਰਾਪਤਕਰਤਾ ਨੂੰ ਉਸ ਦੀ ਪਸੰਦ ਮੁਤਾਬਿਕ ਉਂਗਲੀ ਚੁਣਨ ਲਈ ਆਗਿਆ ਦਿਓ। ਜੇ ਉਹਨਾਂ ਦੀ ਉਂਗਲੀ ਠੰਡੀ ਹੈ, ਇਸ ਨੂੰ ਰਗੜ ਸਕਦੇ ਹੋ। ਇਹ ਉਸ ਖੇਤਰ ਵਿੱਚ ਖੂਨ ਦੇ ਬਹਾਵ ਵਿੱਚ ਮਦਦ ਕਰੇਗਾ। ਐਲਕੋਹਲ ਪੁੰਗ ਨਾਲ ਉਸ ਜਗ੍ਹਾ ਨੂੰ ਸਾਫ਼ ਕਰੋ ਜਿੱਥੇ ਤੁਸੀਂ ਜਾਂਚ ਕਰਨੀ ਹੈ। ਸੁੱਕਣ ਲਈ ਇੰਤਜ਼ਾਰ ਕਰੋ ਘੱਟੋ ਘੱਟ ਤੀਹ ਸੈਕਿੰਡ। ਆਪਣੇ ਟੈਸਟਿੰਗ ਯੰਤਰ ਵਿੱਚ ਟੈਸਟ ਸਟ੍ਰਿਪ ਪਾ ਕੇ ਟੈਸਟ ਦੀ ਸ਼ੁਰੂਆਤ ਕਰੋ। ਯਕੀਨੀ ਕਰੋ ਕਿ ਸਟ੍ਰਿਪ ਸਹੀ ਜਗ੍ਹਾ ਦੇ ਅੰਦਰ ਹੋਵੇ। ਜੇ ਤੁਹਾਨੂੰ ਕੋਈ ਪ੍ਰਸ਼ਨ ਹੋਵੇ ਤੇ ਆਪਣੇ ਦਸਤਾਵੇਜ਼ ਨੂੰ ਦੇਖੋ। ਸਟ੍ਰਿਪ ਨੂੰ ਪਾਉਂਦੇ ਹੀ ਮਸ਼ੀਨ ਆਪਣੇ ਆਪ ਚਾਲੂ ਹੋਣੀ ਚਾਹੀਦੀ ਹੈ। ਹੁਣ ਬੂੰਦ ਸਕਰੀਨ ਤੇ ਦਿਖੇਗੀ। ਇਸ ਦਾ ਮਤਲਬ ਅਸਲ ਵਿੱਚ ਇਹ ਖੂਨ ਦੀਆਂ ਬੂੰਦਾਂ ਹਨ। ਡਿਸਪੋਜ਼ੇਬਲ ਸੂਈ ਦੀ ਵਰਤੋਂ ਨਾਲ ਉਸ ਉਂਗਲੀ ਤੇ ਚੁਭਾਓ ਜੋ ਤੁਸੀਂ ਐਲਕੋਹਲ ਨਾਲ ਸਾਫ਼ ਕੀਤੀ ਸੀ। ਸਾਈਡ ਤੋਂ ਉਂਗਲੀ ਦੀ ਵਰਤੋਂ ਕਰਨਾ ਉਂਗਲੀ ਦੀ ਪੈਡ ਤੋਂ ਵਰਤੋਂ ਕਰਨ ਨਾਲੋਂ ਘੱਟ ਦਰਦਨਾਕ ਹੁੰਦਾ ਹੈ। ਜੇ ਖੂਨ ਸਹੀ ਤਰ੍ਹਾਂ ਵਹਿਣਾ ਨਾ ਸ਼ੁਰੂ ਹੋਵੇ ਤੇ ਹੌਲੀ-ਹੌਲੀ ਉਹਨਾਂ ਦੀ ਉਂਗਲ ਨੂੰ ਖੂਨ ਦੀ ਇੱਕ ਬੂੰਦ ਤੱਕ ਦਬਾਓ। ਜੇ ਇੱਥੇ ਬਹੁਤ ਥੋੜ੍ਹਾ ਖੂਨ ਹੋਵੇ ਤੇ ਮਸ਼ੀਨ ਇਸ ਨੂੰ ਪੜ੍ਹ ਨਹੀਂ ਪਾਏਗੀ। ਜੇ ਇਸ ਤਰ੍ਹਾਂ ਹੋਵੇ ਤੇ ਤੁਸੀਂ ਇਸ ਨੂੰ ਦੁਬਾਰਾ ਸ਼ੁਰੂ ਕਰ ਸਕਦੇ ਹੋ। ਘਬਰਾਉਣ ਦੀ ਲੋੜ ਨਹੀਂ, ਇਹ ਆਮ ਗੱਲ ਹੈ।
ਹੁਣ ਬਲੱਡ ਸ਼ੂਗਰ ਟੈਸਟ ਕਰਨ ਵਾਲਾ ਯੰਤਰ ਲਵੋ ਅਤੇ ਟੈਸਟ ਸਟ੍ਰਿਪ ਕਿਨਾਰੇ ਖੂਨ ਦੀ ਬੂੰਦ ਪਾਉਣ ਲਈ ਇਸ ਤਰ੍ਹਾਂ ਫੜੋ। ਕਈ ਵਾਰ ਤੁਹਾਡੇ ਕੰਮ ਖਤਮ ਕਰਨ ਤੋਂ ਬਾਅਦ ਵੀ ਉਂਗਲੀ ਤੋਂ ਖੂਨ ਰੁਕਦਾ ਨਹੀਂ। ਡਰਨ ਦੀ ਲੋੜ ਨਹੀਂ, ਉਸ ਜਗ੍ਹਾ ਤੇ ਥੋੜ੍ਹਾ ਜਿਹਾ ਦਬਾਅ ਪਾਓ ਜਦ ਤੱਕ ਕਿ ਉਹ ਰੁਕ ਨਾ ਜਾਏ। ਇਹ ਆਮ ਤੌਰ ਤੇ ਵੀਹ ਤੋਂ ਤੀਹ ਸੈਕਿੰਡ ਦਾ ਸਮਾਂ ਲੈਂਦਾ ਹੈ, ਪਰੰਤੂ ਜੇ ਜ਼ਿਆਦਾ ਸਮਾਂ ਲੈਂਦਾ ਹੈ ਤਾਂ ਦੇਖਭਾਲਕਰਤਾ ਨੂੰ ਖੂਨ ਗਾੜ੍ਹਾ ਕਰਨ ਵਾਲੀ ਦਵਾਈ ਦਿਓ। ਇੱਕ ਵਾਰ ਜਦੋਂ ਖੂਨ ਦੀ ਬੂੰਦ ਸਟ੍ਰਿਪ ਤੇ ਹੋਵੇ, ਬਲੱਡ ਸ਼ੂਗਰ ਜਾਂਚ ਕਰਨ ਵਾਲਾ ਯੰਤਰ ਉਹਨਾਂ ਦੇ ਬਲੱਡ ਸ਼ੂਗਰ ਲੈਵਲ ਨੂੰ ਕੁਝ ਸਕਿੰਟਾਂ ਵਿੱਚ ਸਕਰੀਨ ਤੇ ਦਿਖਾਏਗਾ। ਨੋਟਬੁੱਕ ਤੇ ਨੰਬਰ ਲਿਖਣ ਨਾਲ ਅੰਤ ਕਰੋ। ਸਮੇਂ ਦਾ ਲਿਖਣਾ ਵੀ ਬਿਹਤਰ ਹੈ ਕਿ ਇਹ ਖਾਣਾ ਖਾਣ ਤੋਂ ਪਹਿਲਾਂ ਲਿਖਿਆ ਗਿਆ ਹੈ ਜਾਂ ਖਾਣਾ ਖਾਣ ਤੋਂ ਬਾਅਦ। ਜਦੋਂ ਤੁਸੀਂ ਕੰਮ ਪੂਰਾ ਕਰ ਲਿਆ ਤੇ ਸੂਈ ਨੂੰ ਇੱਕ ਸ਼ੁੱਧ ਕੰਟੇਨਰ ਵਿੱਚ ਰੱਖੋ। ਕਈ ਫਾਰਮਾਸਿਸਟ ਤੁਹਾਨੂੰ ਮੰਗਣ ਤੇ ਮੁਫਤ ਵਿੱਚ ਸ਼ੁੱਧ ਕੰਟੇਨਰ ਦੇ ਦਿੰਦੇ ਨੇ। ਵਰਤੀ ਗਈ ਟੈਸਟ ਸਟ੍ਰਿਪ ਤੁਹਾਡੇ ਦਸਤਾਨਿਆਂ ਨਾਲ ਕੂੜੇ ਵਿੱਚ ਜਾ ਸਕਦੀ ਹੈ। ਕੰਮ ਪੂਰਾ ਕਰਨ ਤੋਂ ਬਾਅਦ ਆਪਣੇ ਦਸਤਾਨੇ ਉਤਾਰੋ ਅਤੇ ਹੱਥ ਧੋਵੋ। ਇਹ ਦੇਖਣਾ ਚੰਗਾ ਹੈ ਕਿ ਤੁਸੀਂ ਹਰ ਹਫ਼ਤੇ ਲੌਗਬੁੱਕ ਦੇਖੋ ਕਿ ਕੋਈ ਵੱਡਾ ਬਦਲਾਅ ਹੈ ਜਾਂ ਨਹੀਂ। ਜੇ ਹੋਵੇ ਤੇ ਉਹਨਾਂ ਦੇ ਡਾਕਟਰ ਨਾਲ ਗੱਲ ਕਰੋ। ਕਿਸੇ ਨੂੰ ਚੁਭਾਉਣਾ ਅਤੇ ਖੂਨ ਦੇਖਣਾ ਡਰਾਉਣਾ ਹੋ ਸਕਦਾ ਹੈ। ਜੇ ਅਜਿਹੀ ਚੀਜ਼ ਅਚੰਭਿਤ ਕਰਦੀ ਹੈ, ਇਹ ਯਕੀਨੀ ਕਰੋ ਕਿ ਤੁਹਾਡੇ ਕੋਲ ਸਨੈਕਸ ਹੈ ਅਤੇ ਆਪਣੇ ਆਪ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਹਾਈਡਰੇਟਿਡ ਰੱਖੋ। ਬਦਕਿਸਮਤੀ ਨਾਲ ਗਲੂਕੋਮੀਟਰ ਹੀ ਘਰ ਵਿੱਚ ਸ਼ੂਗਰ ਲੈਵਲ ਨੂੰ ਚੈੱਕ ਕਰਨ ਦਾ ਸੁਰੱਖਿਅਤ ਰਸਤਾ ਹੈ, ਪਰੰਤੂ ਕੁਝ ਅਭਿਆਸ ਨਾਲ ਤੁਹਾਨੂੰ ਸਹੀ ਬਲੱਡ ਸ਼ੂਗਰ ਲੈਵਲ ਲੈਣ ਲਈ ਲੋੜੀਂਦੇ ਸੰਦ ਨੂੰ ਇਸਤੇਮਾਲ ਕਰਨ ਨਾਲ ਤੁਹਾਨੂੰ ਹੋਰ ਭਰੋਸਾ ਮਿਲੇਗਾ। ਹੋਰ ਦੇਖਭਾਲਕਰਤਾ, ਸਹਾਇਤਾ ਅਤੇ ਸਰੋਤ ਲਈ ਸਾਡੇ ਚੈਨਲ ਨੂੰ ਵੇਖੋ।